ਆ ਲੋ ਜੀ, ਲੱਗੀ ਦੀਵਾਲੀ ਦੀ ਧਮਾਕਾ ਸੇਲ। ਰੇਟ ਕਿੰਨਾ? ਸਿਰਫ 250, 250, 250। ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗ, ਸਾਰੇ 250-250 ਰੁਪਏ ਲਾਤੇ। ਸਾਰੀਆਂ ਭੈਣਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਕਰੋ ਚੈੱਕ ਡਿਜ਼ਾਈਨਿੰਗ, ਮਾਲ ਆ ਗਿਆ ਫੁੱਲ, ਜਿੰਨੇ ਮਰਜ਼ੀ ਵੈਰਾਈਟੀ ਲੈ ਲਿਓ। ਆ ਲੋ, ਕਰੋ ਚੈੱਕ, ਪ੍ਰਿੰਟਾਂ ਦੇ ਪ੍ਰਿੰਟ ਆ ਗਏ। ਰੇਟ ਸਿਰਫ 250, 250, 250। AK collection, main ਬਾਜ਼ਾਰ ਕੁਰਾਲੀ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ। ਫੋਨ ਨੰਬਰ ਕਰ ਲਓ ਨੋਟ, 9814767800। ਲੋ ਜੀ, ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆ ਲੋ ਜੀ, ਕਰਤੇ ਬੰਬ ਬਲਾਸਟ ਸੇਲਾਂ ਦੀ, ਲਾਤੀਆਂ ਸੇਲਾਂ। ਆ ਲੋ, ਆਲ ਓਵਰ ਸੂਟ ਹੈ 5 ਮੀਟਰ। ਆ ਲੋ, ਚੈੱਕ ਕਰ ਲਓ, ਪੂਰਾ ਆਲ ਓਵਰ ਸੂਟ ਆਊਗਾ 5 ਮੀਟਰ।
ਉਹ ਬਾਹਾਂ ਵੀ ਹੈਗੀ ਹੈ ਜੀ।
ਹਾਂਜੀ ਹਾਂਜੀ, ਬਾਜੂ ਵੀ ਵਰਕ ਹੈ। ਆ ਲੋ।
ਦੁਪੱਟਾ ਔਰਗੈਂਜਾ ਦਾ।
ਦੁਪੱਟਾ ਔਰਗੰਜਾ ਦਾ, ਰੇਟ ਦਾ ਰਹਿਣਾ ਵੱਡਾ ਧਮਾਕਾ।
ਕਿੰਨਾ? 900, 1000?
ਉਹ ਨਹੀਂ ਜੀ ਨਹੀਂ, ਪਹਿਲਾਂ ਵੇਚਿਆ 1500, 1600, ਹੁਣ ਕਰਤਾ ਸਿਰਫ ਮਾਡਲ ਨਾਲ ਦਾ ਪੀਸ ਹੈ।
ਕਿਆ ਰੇਟ ਦੋਗੇ?
550, 550।
ਸਿਰਫ 550 ਰੁਪਏ।
ਹਾਂਜੀ ਹਾਂਜੀ, ਸਿਰਫ 550, 550।
ਆ ਫੋਟੋ ਪਾ ਜ਼ੂਮ ਕਰਾ ਦਿਓ।
ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ। ਅਗਲਾ ਡਿਜ਼ਾਈਨ ਸੇਮ ਫੋਟੋ ਨਾਲ ਦਾ ਪੀਸ ਹੈ, ਮਾਡਲ ਨੇ ਪਾਇਆ ਹੋਇਆ। ਆ ਲੋ,
ਸਾਰਾ ਧਾਗੇ ਦਾ ਕੰਮ ਹੋਇਆ ਪਿਆ, ਲੇਟੈਸਟ ਡਿਜ਼ਾਈਨ ਹੈ।
ਕਰੋ ਚੈੱਕ ਡਿਜ਼ਾਈਨਿੰਗ। ਦੀਵਾਲੀ ਦੀ ਸੇਲ ਲਾਈ ਹੈ 3 ਦਿਨ ਦੀ, ਦੁਬਾਰਾ ਫੇਰ ਚੱਕੋ, ਚੈੱਕ ਕਰੋ। ਬਾਜ਼ਾਰ ਦਾ ਰੇਟ ਹੈਗਾ 2500 ਰੁਪਏ, ਏਕੇ ਕਲੈਕਸ਼ਨ ਨੇ ਦੇਣਾ ਕਿੰਨੇ ਦਾ? ਸਿਰਫ 550 ਰੁਪਏ ਦਾ।
ਸਿਰਫ 550, 550, 550।
ਆ ਲੋ, ਰੰਗ ਚੈੱਕ ਕਰ ਲਓ, 1, 2, 3, 4, ਜਿੰਨੇ ਮਰਜ਼ੀ ਸੂਟ ਲੈ ਜਿਓ, ਚਾਹੇ ਲੈ ਜਿਓ 20, ਚਾਹੇ ਲੈ ਜਿਓ 50, ਚਾਹੇ ਲੈ ਜਿਓ 25, ਜਿੰਨੇ ਮਰਜ਼ੀ ਸੂਟ ਲੈ ਜਿਓ।
ਜੇ ਕਿਸੇ ਨੇ ਇੱਕ ਨਾਲ ਦਾ 10 ਕਰਨਾ 10 ਕਰੋ, 15 ਕਰਨਾ 15 ਕਰੋ।
ਆ ਲੋ ਧੀਮਾਨ ਸਾਹਿਬ, ਸਟਾਕ ਚੈੱਕ ਕਰਾ ਦਿਓ, ਮੂਹਰੇ ਲੱਗਿਆ ਵਾ ਸਟਾਕ, ਜਿੰਨੇ ਮਰਜ਼ੀ ਰੰਗ ਲੈ ਜਿਓ, ਸਾਰੇ ਡਿਜ਼ਾਈਨ ਪਏ ਆ ਇਹਦੇ 'ਚ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਿਓ, ਇੱਕ ਤੋਂ ਇੱਕ ਵੈਰਾਈਟੀ, ਇੱਕ ਤੋਂ ਇੱਕ ਆਰਟੀਕਲ। ਆ ਲੋ, ਬਲੈਕ ਕਲਰ ਦਾ ਸੋਲੋ ਪੀਸ ਹੈ, ਸੇਮ ਫੋਟੋ ਨਾਲ ਦਾ, ਕਰੋ ਚੈੱਕ ਡਿਜ਼ਾਈਨਿੰਗ।
ਉਹ ਵਾਹ ਜੀ ਵਾਹ ਭਾਜੀ,
ਆ ਲੋ, ਫੋਟੋ ਕਰੋ ਚੈੱਕ। ਰੇਟ ਕਿੰਨਾ? ਸਿਰਫ 999 ਰੁਪਏ। ਪਹਿਲਾਂ ਵਿਕਿਆ, ਪਹਿਲਾਂ 2500 ਦਾ ਵਿਕਿਆ ਜੀ ਆਹੀ ਡਿਜ਼ਾਈਨ, ਸੇਮ ਰੇਟ ਘਟਾ ਕੇ ਲਿਆ ਦੀਵਾਲੀ ਕਰਕੇ, ਦੀਵਾਲੀ ਪਰ ਸੇਲ ਲਾਤੀ ਦੀ।
999, 999।
ਆ ਲੋ, 999 ਰੁਪਏ। ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ, ਗਲਾਸ ਔਰਗੰਜਾ ਦਾ, ਗਲਾਸ ਔਰਗੰਜਾ ਦਾ।
ਆ ਲਓ ਜੀ ਗਲਾਸ ਔਰਗੈਂਜਾ,
ਆ ਲੋ ਜੀ, ਰੇਟ ਦਾ ਰਹੂਗਾ ਵੱਡਾ ਧਮਾਕਾ। ਕਰੋ ਚੈੱਕ ਡਿਜ਼ਾਈਨਿੰਗ, ਗਲਾ ਵੀ ਕੰਮ, ਪੱਲੇ ਤੇ ਵੀ ਕੰਮ, ਬੋਟਮ ਤੇ ਵੀ ਕੰਮ, ਬਾਜੂ ਤੇ ਵੀ ਕੰਮ, ਦੁਪੱਟੇ ਤੇ ਵੀ ਕੰਮ।
ਬਾਜੂ ਵੀ ਕੱਢੇ ਪਏ, ਗੋਲਡਨ ਲੇਅਰ ਦਾ ਕੰਮ ਹੋਇਆ ਪਿਆ, ਸਾਰਾ ਲੇਟੈਸਟ ਡਿਜ਼ਾਈਨ ਹੈ।
ਸੇਮ ਫੋਟੋ ਨਾਲ ਦਾ ਪੀਸ ਹੈ। ਏਕੇ ਵਾਲਿਆਂ ਨੇ ਕਰਤੇ ਭੈਣਾਂ ਦੇ ਫਾਇਦੇ, ਦੀਵਾਲੀ ਦੀ ਲਾਤੀ ਸੇਲ। ਕਰੋ ਚੈੱਕ ਡਿਜ਼ਾਈਨਿੰਗ,
ਜਿਹੜੇ ਆ ਸੂਟ ਆ ਬਾਜ਼ਾਰ ਮਾ ਵਿਕਦੇ 3500, 4000, ਏਕੇ ਵਾਲਾ ਰੇਟ ਦੱਸ ਦਿਓ ਜੀ, ਕਿਆ ਲਾਉਂਗੇ?
1399 ਰੁਪਏ, 1399।
ਸਿਰਫ 1399 ਰੁਪਏ।
ਆ ਲੋ, ਰੰਗ ਕਰ ਲਓ ਚੈੱਕ, ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਐ ਨਹੀਂ ਹੈ ਪੁਰਾਣਾ ਮਾਲ ਹੈ, ਨਵੇਂ ਮਾਲ ਵੇਚਣਾ, ਨਵਾਂ ਮਾਲ।
ਏਕੇ ਵਾਲਾ ਨਵੇਂ ਮਾਲ ਦੀ ਸੇਲ ਲਾਂਦਾ, ਪੁਰਾਣੇ ਮਾਲ ਦੀ ਨਹੀਂ ਲਾਂਦਾ।
ਅਗਲਾ ਡਿਜ਼ਾਈਨ ਕਰੋ ਚੈੱਕ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ। ਪਿਓਰ ਗਲਾਸ ਔਰਗੰਜਾ ਦਾ ਸੂਟ ਹੈ। ਆ ਲੋ, ਦੁਪੱਟਾ ਕਰ ਲਓ ਚੈੱਕ, ਪੂਰਾ ਫੁੱਲ ਪਿਓਰ ਜਿੰਮੀ ਚੂ ਕੱਪੜਾ ਏ। ਰੇਟ ਦਾ ਰਹੂਗਾ ਵੱਡਾ ਧਮਾਕਾ, ਚਾਰ ਚਾਰ ਰੰਗ ਹੈ ਇਹਦੇ ਵਿੱਚ ਵੀ। ਆ ਲੋ, ਕਰੋ ਚੈੱਕ, ਬਾਜ਼ਾਰ ਦਾ ਰੇਟ ਹੈਗਾ 3550, ਏਕੇ ਕਲੈਕਸ਼ਨ ਦੇਣਾ ਕਿੰਨੇ ਦਾ? ਸਿਰਫ 1100 ਰੁਪਏ ਦਾ।
ਸਿਰਫ 1100 ਦਾ?
ਹਾਂਜੀ ਹਾਂਜੀ, ਸਿਰਫ 1100 ਰੁਪਏ ਦਾ।
ਜਲਦੀ ਤੋਂ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ, ਅਗਲਾ ਡਿਜ਼ਾਈਨ ਕਰੋ ਚੈੱਕ। ਗਲਾ, ਪੱਲਾ, ਬਾਜੂ, ਪੌਂਚੇ ਵਰਕ, ਰੇਟ ਦੇਣਾ ਸਿਰਫ 999 ਰੁਪਏ, ਕੰਟਰਾਸਟ ਦੁਪੱਟੇ ਦੇ ਨਾਲ।
999, 999।
ਕੰਟਰਾਸਟ ਦੁਪੱਟਾ ਹੈ ਜੀ, 999 ਰੁਪਏ ਚ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ, ਚਾਰ ਚਾਰ ਅੱਠ ਅੱਠ ਰੰਗ ਹੈ, ਇਹਦੇ ਵਿੱਚ ਵੀ ਵੈਰਾਈਟੀ ਬਹੁਤ ਹੈ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਆ ਲਓ, ਕਰੋ ਚੈੱਕ ਰੰਗ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਔਰਗੰਜਾ ਦਾ ਡਿਜ਼ਾਈਨ ਹੈ। ਬਾਜ਼ਾਰ ਦਾ ਰੇਟ ਹੈਗਾ 3500, 3600, ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ? ਸਿਰਫ 1100, 1100, 1100।
ਭਾਈ, ਚੁੰਨੀ ਕਿਹੜੇ ਕੱਪੜੇ ਦੀ ਆ? ਹਾਂ।
ਚੁੰਨੀ ਵੀ ਔਰਗੰਜੇ ਦੀ। ਇੱਕ ਆ ਲਓ, ਦੋ ਆ ਲਓ, ਤਿੰਨ ਆ ਲਓ, ਚਾਰ, ਚਾਰ ਚਾਰ ਰੰਗ ਆ, ਚਾਰੇ ਰੰਗ ਸੋਹਣੇ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਸੇਮ ਫੋਟੋ ਨਾਲ ਦਾ ਪੀਸ ਹੈ, ਰੇਟ ਦਾ ਰਹੂਗਾ ਵੱਡਾ ਧਮਾਕਾ। ਬਾਜ਼ਾਰ ਦਾ ਰੇਟ ਹੈਗਾ, ਪਿਓਰ ਸ਼ਿਮਰ ਦਾ ਸੂਟ ਹੈ। ਡਿਜ਼ਾਈਨਿੰਗ ਕਰੋ ਚੈੱਕ, ਕਿੰਨਾ ਸੋਹਣਾ ਡਿਜ਼ਾਈਨ ਹੈ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਗਲਾ ਚੈੱਕ ਕਰ ਲਓ, ਕਿੰਨਾ ਵਧੀਆ ਵੀ ਸ਼ੇਪ ਦਾ ਗਲਾ ਬਣਿਆ ਹੋਇਆ। ਬਾਟਮ ਤੇ ਰਹੂਗਾ ਵਰਕ, ਦੁਪੱਟਾ ਰਹੂਗਾ ਪਿਓਰ ਚਨੂਨ ਦਾ। ਆ ਲਓ।
ਬਾਟਮ ਦਾ ਕਿਹੜਾ ਕੱਪੜਾ ਹੋਊਗਾ ਜੀ?
ਬਾਟਮ ਦਾ ਪਿਓਰ ਦਾ ਕੱਪੜਾ ਹੋਊਗਾ ਜੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਆ ਲਓ, ਆ ਲਓ, ਕਰੋ ਚੈੱਕ। ਸੇਮ ਫੋਟੋ ਨਾਲ ਦਾ ਪੀਸ ਆ, ਮਾਡਲ ਨੇ ਪਾਇਆ ਹੋਇਆ। ਆ ਲਓ, ਮਾਡਲ ਚੈੱਕ ਕਰ ਲਓ ਪਾਇਆ ਹੋਇਆ। ਰੇਟ ਦੇਣਾ ਕਿੰਨਾ? ਸਿਰਫ 1499,
1499, 1499।
ਆ ਲਓ, ਬਾਜ਼ਾਰ ਮਾ ਵਿਕ ਰਿਹਾ ਲਹਿੰਗਾ ਸੂਟ 5000 ਦਾ, ਕੋਈ ਵੇਚ ਰਿਹਾ 6000 ਦਾ। ਕਰੋ ਚੈੱਕ ਡਿਜ਼ਾਈਨਿੰਗ, ਫਰੰਟ ਬੈਕ ਸਾਰਾ ਵਰਕ ਰਹੂਗਾ ਲਹਿੰਗੇ ਦਾ।
ਵਾਹ ਜੀ ਵਾਹ, ਇਹ ਵੀ ਸ਼ਿਮਰ ਮਾ ਬਣ ਗਿਆ।
ਹਾਂਜੀ ਹਾਂਜੀ, ਸ਼ਿਮਰ ਦੇ ਵਿੱਚ ਲਹਿੰਗੇ ਆਏ ਆ ਨਵੇਂ। ਰੇਟ ਕਿੰਨਾ? ਸਿਰਫ 2899, 2899। ਗਲਾ, ਪੱਲਾ, ਬਾਜੂ ਵਰਕ, ਪੌਂਚੇ ਵਰਕ, ਬਾਜੂ ਤੇ ਵੀ ਵਰਕ ਹੈ, ਪੌਂਚਿਆਂ ਤੇ ਵੀ ਵਰਕ ਹੈ ਜੀ, ਦੁਪੱਟੇ ਤੇ ਵੀ ਵਰਕ ਹੈ।
ਸਿਰਫ 2899 ਰੁਪਏ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ ਲੰਬਾ ਚੌੜਾ ਦੁਪੱਟਾ। ਆ ਲਓ, ਕਰੋ ਚੈੱਕ ਦੁਪੱਟੇ ਦਾ ਕੰਮ। ਰੰਗ ਦੇਖ ਲਓ, ਚਾਰ ਰੰਗ ਹੈ, ਚਾਰੇ ਕਲਰ ਸੋਹਣੇ ਆ, 1, 2, 3, 4। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਸੇਮ ਫੋਟੋ ਨਾਲ ਦਾ ਪੀਸ ਆ, ਬਲੈਕ ਲੈਣਾ ਬਲੈਕ ਵੀ ਮਿਲ ਜਾਊਗਾ। ਰੇਟ ਰਹੂਗਾ, ਪਿਓਰ ਸ਼ਿਮਰ ਦਾ ਕੱਪੜਾ ਹੈ, ਰੇਟ ਰਹੂਗਾ 2899 ਰੁਪਏ। ਕਰੋ ਚੈੱਕ ਡਿਜ਼ਾਈਨਿੰਗ, ਗਲਾ, ਪੱਲਾ, ਬਾਜੂ ਵਰਕ, ਪੌਂਚੇ ਵਰਕ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਕੰਮ ਹੋਇਆ ਵਾ। ਲਹਿੰਗਿਆਂ ਤੇ ਵੀ ਵਰਕ ਹੋਇਆ ਵਾ। ਆ ਲਓ, ਕਰੋ ਚੈੱਕ।
ਜਲਦੀ ਤੋਂ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, ਦੁਪੱਟਾ ਕਰੋ ਚੈੱਕ, ਕਿੰਨਾ ਸੋਹਣਾ ਦੁਪੱਟਾ ਏ। ਆ ਲਓ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਮਾਲ ਆ ਗਿਆ ਫੁੱਲ, ਇੱਕ ਤੇ ਇੱਕ ਡਿਜ਼ਾਈਨਿੰਗ ਹੈ। ਆ ਲਓ, ਚਾਰ ਰੰਗ ਆ, ਚਾਰੇ ਰੰਗ ਸੋਹਣੇ ਆ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਅਗਲਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪਿਓਰ ਗਲਾਸ ਦਾ ਡਿਜ਼ਾਈਨ ਹੋਇਆ ਵਾ। ਆ ਲਓ, ਕਰੋ ਚੈੱਕ।
ਆ ਲਓ, ਬਾਜ਼ਾਰ ਦਾ ਰੇਟ ਹੈਗਾ 1400, 1500 ਰੁਪਏ। ਏਕੇ ਕਲੈਕਸ਼ਨ ਨੇ ਕਿੰਨਾ ਦੇਣਾ? ਸਿਰਫ 799 ਰੁਪਏ ਗਲਾਸ ਦਾ ਸੂਟ। ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਕੰਮ ਹੋਇਆ ਵਾ।
ਵਾਹ ਜੀ ਵਾਹ, ਗਲਾਸ ਦਾ ਵੀ 700 ਰੁਪਏ ਲਾਤਾ ਤੁਸੀਂ ਰੇਟ ਭਾਈ।
799 ਜੀ, 799।
ਸਿਰਫ 799 ਰੁਪਏ। ਚੁੰਨੀ ਵੀ ਕੱਟ ਵਰਕ ਦੀ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਚੁੰਨੀ ਕੱਟ ਵਰਕ ਦੀ। ਰੇਟ ਦੇਣੇ ਚਾਰ, ਇੱਕ ਰੰਗ, ਆ ਲਓ ਦੋ ਰੰਗ, ਆ ਲਓ ਤਿੰਨ ਰੰਗ, ਆ ਲਓ ਚਾਰ ਰੰਗ। ਆ ਲਓ,
ਇਹ ਦਿਖਾਓ, ਆਹ ਰੈੱਡ ਵਾਲਾ ਦਿਖਾਓ, ਰੈੱਡ ਵਾਲਾ ਸੂਟ ਖੋਲੋ।
ਆ ਲਓ, ਭੈਣਾਂ ਕਹਿੰਦੀਆਂ ਮਹਿਰੂਨ ਰੰਗ ਚਾਹੀਦਾ ਸੇਮ ਫੋਟੋ ਨਾਲ ਦਾ। ਕਰੋ ਚੈੱਕ ਡਿਜ਼ਾਈਨਿੰਗ, ਫੋਟੋ ਤੇ ਕਰ ਲਓ ਪਹਿਲਾਂ, ਕਿੰਨਾ ਸੋਹਣਾ ਹੈਵੀ ਭਰਮਾ ਸੂਟ ਆ।
ਦਬਕੇ ਦਾ ਕੰਮ ਹੈ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਪੂਰਾ ਫੁੱਲ ਹੈਵੀ ਹੈਂਡ ਵਰਕ ਦਾ ਕੰਮ ਹੋਇਆ ਵਾ। ਪੌਂਚਿਆਂ ਤੇ ਰਹੂਗਾ ਵਰਕ। ਆ ਲਓ, ਕਰੋ ਚੈੱਕ।
ਬਾਹਾਂ ਵੀ ਹੈ, ਪੌਂਚੇ ਵੀ ਕੰਬੋ ਹੈ।
ਦੋਨੋਂ ਚੀਜ਼ਾਂ ਜੀ, ਦੋਨੋਂ ਚੀਜ਼ਾਂ ਬਾਜ਼ਾਰ ਦਾ ਰੇਟ।
ਨਹੀਂ, ਜਿਹੜਾ ਸੂਟ ਭਾਰਾ ਹੁੰਦਾ ਉਹਦੇ ਮੈਂ ਇੱਕ ਹੁੰਦਾ, ਇਹਨਾਂ ਦਾ ਕੰਬੋ ਹੈ।
ਆ ਲਓ, ਦੋਨੋਂ ਚੀਜ਼ਾਂ ਵਰਕ ਹੈ। ਰੰਗ ਦਊਂਗਾ ਚਾਰ, ਰੇਟ ਦਾ ਦਊਂਗਾ ਵੱਡਾ ਧਮਾਕਾ। ਬਾਜ਼ਾਰ ਦਾ ਰੇਟ ਹੈਗਾ 5000 ਰੁਪਏ। ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ?
ਏਕੇ ਕਲੈਕਸ਼ਨ ਦਾ ਰੇਟ ਦੱਸੋ ਜੀ, ਏਕੇ ਕਲੈਕਸ਼ਨ ਦਾ।
2699, 2699।
ਫੁੱਲ ਪਿਓਰ ਦਾ ਕੱਪੜਾ ਨਾਲੇ।
ਆ ਲਓ, ਰੰਗ ਕਰ ਲਓ ਚੈੱਕ। ਰਸਟ ਹੋ ਗਿਆ ਜੀ, ਮਸਟਰਡ ਹੋ ਗਿਆ ਜੀ, ਕਾਫੀ ਹੋ ਗਿਆ, ਰੈੱਡ ਹੋ ਗਿਆ, ਮਹਿਰੂਨ ਹੋ ਗਿਆ। ਆ ਲਓ, ਆ ਲਓ, ਕਰੋ check designing. Pure glass organza ਕੱਪੜਾ ਇਹ, ਹੈਂਡ ਵਰਕ ਦਾ ਕੰਮ ਹੋਇਆ ਵਾ ਇਹ, ਹੈਂਡ ਵਰਕ ਦਾ ਜਿਹਨੂੰ ਬੋਲਦੇ ਹੈਂਡ ਵਰਕ, ਹੈਂਡ ਵਰਕ। ਕਰੋ ਚੈੱਕ, ਸਾਰੇ ਛੜੀਆਂ ਤੇ ਕੰਮ ਹੋਇਆ ਵਾ। ਰੇਟ ਕਿੰਨਾ? ਸਿਰਫ 1799, 1799।
1799, 1799।
ਰੰਗ ਦਊਂਗਾ ਚਾਰ, ਚਾਰੇ ਕਲਰ ਬੰਗ ਵਰਗੇ। ਕਰੋ ਚੈੱਕ ਡਿਜ਼ਾਈਨਿੰਗ, ਮਾਲ ਆ ਗਿਆ ਫੁੱਲ। ਆ ਲਓ, ਭੈਣਾਂ ਕਹਿੰਦੀਆਂ ਰੈੱਡ ਕਲਰ ਚਾਹੀਦਾ। ਆ ਲਓ, ਰੈੱਡ ਕਲਰ ਬਹੁਤ ਸੋਹਣਾ ਡਿਜ਼ਾਈਨਿੰਗ ਹੈ। ਕਰੋ ਚੈੱਕ ਡਿਜ਼ਾਈਨਿੰਗ ਕਿੰਨੀ ਪਿਆਰੀ ਹੋਈ ਵੀ ਹੈ। ਦੁਪੱਟੇ ਤੇ ਵੀ ਬਹੁਤ ਹੀ ਸੋਹਣਾ ਵਰਕ ਹੈ। ਆ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ। ਆ ਹਾਏ ਹਾਏ, ਵਾਹ ਜੀ ਵਾਹ, ਪਾਰਟੀ ਵੇਅਰ ਸੂਟ ਆ। ਲਓ, ਸੂਟ ਇੱਕ ਵਾਰ ਖੋਲ ਕੇ ਦਿਖਾਦਾ ਤੁਹਾਨੂੰ ਆਹ ਵਾਲਾ ਮੈਂ। ਆ ਲਓ, ਐ ਨਹੀਂ ਪਤਾ ਲੱਗਣਾ ਸੂਟ ਦਾ।
ਹਾਂਜੀ ਜੀ।
ਆਲ ਓਵਰ ਕੱਪੜਾ 5 ਮੀਟਰ, ਕਰੋ ਚੈੱਕ।
ਰੇਟ ਕਿਆ ਭਾਜੀ?
ਬਾਟਮ ਤੇ ਵੀ ਨਾਲ ਵਰਕ ਰਹੂਗਾ, ਬਾਟਮ ਤੇ ਵੀ ਵਰਕ। ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਡਿਜ਼ਾਈਨ ਹੈ।
ਓ ਵਾਹ ਜੀ।
ਰੇਟ ਦਊਂਗੇ ਸਿਰਫ 1499, 1499, 1499। ਆ ਲਓ, ਕਰੋ ਚੈੱਕ, ਚਾਰ ਕਲਰਾਂ ਦੀ ਫੈਮਿਲੀ ਹੈ, ਚਾਰੇ ਕਲਰ ਬੰਬ। ਆ ਲਓ, ਮੁਰਗੇ ਵਾਲਾ ਡਿਜ਼ਾਈਨ ਲੈਣਾ, ਇਹ ਵੀ ਮਿਲੂਗਾ, ਦੁਬਾਰਾ ਰਿਪੀਟ ਹੋਇਆ ਮਾਲ।
ਮੁਰਗਾ ਕਿਆ ਰੇਟ ਆ ਹੁਣ? ਹੁਣ ਦਾ ਰੇਟ ਦੱਸੋ ਮੁਰਗੇ ਦਾ।
1450 ਕਰਤਾ ਜੀ, 1450।
ਸਿਰਫ 1450?
ਹਾਂਜੀ ਹਾਂਜੀ, ਸਿਰਫ 1450 ਰੁਪਏ ਦਾ ਸੂਟ। ਦੁਪੱਟਾ ਹੈਗਾ ਬਹੁਤ ਹੀ ਸੋਹਣਾ, ਰੰਗ ਦਊਂਗਾ 6 ਤੋਂ ਲੈ ਕੇ 7। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਲੋਕਾਂ ਦਾ ਚਾਰ ਚਾਰ ਰੰਗ ਹੁੰਦੇ, ਹੁਣ ਬਸ ਛੇ ਸੱਤ ਰੰਗ ਆ ਇਹਦੇ ਨਾਲ।
ਹਾਂਜੀ ਹਾਂਜੀ, ਵੀਡੀਓ ਸਕਿਪ ਨਾ ਕਰਿਓ, ਅੱਜ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਭੈਣਾਂ ਦੇ। ਆ ਲਓ, ਕਰ ਲਓ ਚੈੱਕ ਰੰਗ।
ਦੀਵਾਲੀ ਦੀ ਅਸੀਂ ਬੜੀ ਤਗੜੀਆਂ ਆਫਰਾਂ ਲਾਈਆਂ ਵੀਆਂ।
ਆ ਲਓ, ਮੈਂ ਕਿਹਾ ਪੂਰੀਆਂ ਤਕੜੀ ਤਕੜੀ ਆਫਰਾਂ ਲਾਈ ਜਾ ਰਹੇ ਆ ਏਕੇ ਵਾਲੇ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਸੋ ਰਾਜਾ ਰਾਣੀ ਵੀ ਹੈਗਾ?
ਰਾਜਾ ਰਾਣੀ ਵੀ ਮਿਲੂਗਾ। ਆ ਲਓ, ਰਾਜਾ ਰਾਣੀ ਵੀ ਦਿਖਾ ਦਿੰਦੇ ਆ ਜੀ।
ਫਿਰ ਰਾਜਾ ਰਾਣੀ ਦਿਖਾਓ।
ਆ ਲਓ, ਕਰੋ ਚੈੱਕ, ਰਾਜਾ ਕੀ ਰਾਨੀ, ਮੈਂ ਤੇਰਾ ਰਾਜਾ, ਤੂੰ ਮੇਰੀ ਰਾਨੀ।
ਤੇਰੀ ਰਾਣੀ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਰਾਜਾ ਰਾਣੀ ਦਾ ਦੇਖੋ ਕਿੰਨਾ ਸੋਹਣਾ ਸੂਟ ਆਇਆ, ਨਵਾਂ ਮਾਲ।
ਓ ਵਾਹ ਜੀ ਵਾਹ, ਰੰਗ ਵੀ ਸੋਹਣਾ, ਨਾਲੇ ਡਿਜ਼ਾਈਨ ਵੀ ਸੋਹਣਾ।
ਰਾਜਾ ਦੀ ਰਾਣੀ, ਰੇਟ ਕਿੰਨਾ? ਇਹ ਪਿਓਰ ਵਾਲੀ ਰਾਜਾ ਰਾਣੀ ਆ, ਪਿਓਰ ਵਾਲੀ। ਕੱਪੜਾ ਵਧੀਆ ਵਾਲਾ ਇਹ। ਆ ਲੋ, ਰੇਟ ਕਿੰਨਾ? ਸਿਰਫ 999 ਰੁਪਏ।
ਸਿਰਫ 999 ਰੁਪਏ।
ਹਾਂਜੀ, ਹਾਂਜੀ, 999 ਰੁਪਏ।
ਧਮਾਕਾ ਠਾਤਾ ਰਾਜਾ ਰਾਣੀ ਦਾ।
ਹਾਂਜੀ, ਹਾਂਜੀ, ਰੰਗ ਸਿੱਟ ਦੋ, ਰੰਗ।
ਆ ਹਲਦੀ ਲਈ ਦਿਖਾਓ ਇੱਕ ਖੋਲ ਕੇ।
ਰੰਗ ਦੇਖ ਲਓ ਕਿੰਨੇ ਆ ਰੰਗ, ਜਿੰਨੇ ਮਰਜ਼ੀ ਰੰਗ ਲੈ ਜਿਓ। ਇੱਧਰ ਮਰਾ ਦੋ ਨਿਗਾਹ, ਕੋਈ ਚੱਕਰ ਨਹੀਂ, ਇੱਧਰ ਹੀ ਮਰਾ ਦੋ, ਇੱਧਰ ਸਿੱਟ ਦੋ, ਲਿਆਓ। ਆਣ ਦੋ ਹੋਰ, ਆਣ ਦੋ।
ਸਟਾਕ ਫੁੱਲ ਆ ਚੁੱਕਿਆ, ਇਹ ਤਾਂ ਇਹ ਤੁਹਾਨੂੰ ਸੈਂਪਲ ਦਿਖਾਏ ਨੇ।
ਆ ਲੋ, ਰਾਜਾ ਰਾਣੀ ਵੀ ਹੋ ਗਿਆ। ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ, ਸੇਮ ਫੋਟੋ ਨਾਲ ਦਾ ਪੀਸ ਆ। ਆ ਲੋ, ਸੇਮ ਫੋਟੋ ਨਾਲ ਦਾ ਪੀਸ ਮਾਡਲ ਨੇ ਪਾਇਆ ਹੋਇਆ, ਬਾਜੂਆਂ ਤੇ ਵੀ ਕੰਮ ਹੋਊਗਾ, ਪੌਂਚਾਂ ਤੇ ਵੀ ਕੰਮ ਹੋਊਗਾ।
ਬਾਜੂਆਂ ਹੋਊਗੀ ਭਾਜੀ, ਬਾਜੂਆਂ?
ਸੇਮ ਫੋਟੋ ਨਾਲ ਦਾ ਪੀਸ ਹੈ, ਕਰੋ ਚੈੱਕ ਡਿਜ਼ਾਈਨਿੰਗ। ਬਾਜ਼ਾਰ ਦਾ ਰੇਟ ਹੈਗਾ 2200, 2500। ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ? ਸਿਰਫ 1199,
1199, 1199।
ਨਾਲ ਦੁਪੱਟੇ ਤੇ ਵੀ ਵਰਕ ਰਹੂਗਾ। ਸੂਟ ਲੈ ਲਿਓ, ਚਾਹੇ ਇੱਕ, ਚਾਹੇ ਲੈ ਲਿਓ ਦੋ, ਚਾਹੇ ਲੈ ਲਿਓ ਅੱਠ, ਚਾਹੇ ਲੈ ਲਿਓ ਚਾਰ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ। ਆ ਲੋ, ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਰੰਗ ਆ। ਆ ਲੋ।
ਰੰਗ ਤਾਂ ਭਾਈ ਇਹਦੇ ਸਾਰੀ ਚੋਟੀ ਦੇ ਆ ਇਹਦੇ।
ਮੈਂ ਕਿਹਾ ਸਾਰੇ ਹੀ ਰੰਗ ਟੌਪ ਦੇ ਹੋਣਗੇ, ਰੇਟਾਂ ਦੇ ਕਰਤੇ ਵੱਡੇ ਵੱਡੇ ਫਾਇਦੇ। ਆ ਲੋ, ਆ ਕਰੋ ਚੈੱਕ, ਡਿਜ਼ਾਈਨ ਹੈਗਾ ਸੋਹਣਾ, ਰੇਟ ਮਿਲਣਾ 1199 ਰੁਪਏ। ਸੇਮ ਫੋਟੋ ਨਾਲ ਦਾ ਪੀਸ ਹੈ, ਰਾਇਲ ਬਲੂ ਰੰਗ ਵੀ ਦੇ ਦੂੰਗਾ ਇਹਦੇ ਵਿੱਚ।
ਭਾਜੀ, ਇਹਦੀ ਚੁੰਨੀ ਕਿਹੜੇ ਕੱਪੜੇ ਮਾ ਹੋਊਗੀ?
ਚੁੰਨੀ ਔਰਗੰਜਾ ਮਿਲੂਗੀ, ਗਲਾ, ਪੱਲਾ, ਬਾਜੂ ਵਰਕ, ਪੌਂਚੇ ਵਰਕ, ਸੇਮ।
ਦੇਖ ਲਓ, ਰੇਟ ਮਾ ਫਰਕ ਤਾਂ ਨਹੀਂ।
ਆ ਲੋ, ਕਰੋ ਚੈੱਕ।
ਬਾਜੂ ਵੀ ਹੈ, ਪੌਂਚੇ ਵੀ ਹੈ, ਸਿਰਫ 1100 ਰੁਪਏ।
1199 ਜੀ।
ਅੱਛਾ, 1199।
ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗ, ਚਾਰ ਰੰਗਾਂ ਦੀ ਫੈਮਿਲੀ, ਚਾਰੇ ਕਲਰ ਬੰਗ ਵਰਗੇ। ਆ ਲੋ, ਦੀਵਾਲੀ ਦੀ ਲਾਤੀ ਬੰਪੀ ਸੇਲ। ਆਣਾ ਕਿੱਥੇ ਆ?
ਏਕੇ ਕਲੈਕਸ਼ਨ, ਮੇਨ ਬਾਜ਼ਾਰ, ਕੁਰਾਲੀ।
ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ।
ਭਾਜੀ, ਇੱਕ ਵਾਰ ਆਪਣਾ ਫੋਨ ਨੰਬਰ ਵੀ ਵਿੱਚ ਦੱਸ ਦਿਓ।
9814467800। ਆ ਕਰੋ ਚੈੱਕ, ਸੇਮ ਫੋਟੋ ਨਾਲ ਦਾ ਪੀਸ ਹੈ, ਬੁਟੀਕ ਪੀਸ ਹੈ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ, ਕੱਪੜਾ ਗਲਾਸ ਦਾ ਏ। ਆ ਲੋ, ਡਿਜ਼ਾਈਨਿੰਗ ਦੇਖ ਲਓ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ।
ਬਾਊ ਜੀ, ਡਿਜ਼ਾਈਨ ਬੜਾ ਆਤਾ ਹੈ।
ਰੇਟ ਮਿਲੂਗਾ ਬਹੁਤ ਹੀ ਸਸਤਾ, ਰੀਜ਼ਨੇਬਲ ਰੇਟ, ਸਿਰਫ 1799, 1799।
ਇੱਕ ਵਾਰ ਕੰਮ ਪਾ ਜ਼ੂਮ ਮਰਾ ਦਿਓ ਮਾੜਾ ਜਿਹਾ ਪੱਲੇ ਵਗੈਰਾ ਦੇ।
ਕਿੰਨਾ ਸੋਹਣਾ ਹੋਇਆ ਵਾ। ਰੰਗ ਦਊਂਗਾ ਚਾਰ, ਇੱਕ, ਦੋ, ਆ ਲੋ ਤਿੰਨ, ਆ ਲੋ ਚਾਰ, ਚੌਥਾ ਖੁੱਲ ਗਿਆ। ਚਾਰ ਰੰਗਾਂ ਦੀ ਫੈਮਿਲੀ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ ਕੁਰਾਲੀ। ਆ ਲੋ, ਅਗਲਾ ਡਿਜ਼ਾਈਨ ਕਰ ਲੋ ਚੈੱਕ। ਆ ਲੋ, ਰਸਟ ਕਲਰ ਦਾ ਮਾਲ ਆ, ਇੱਕ ਨੰਬਰ ਡਿਜ਼ਾਈਨਿੰਗ ਆ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਸੂਟ ਦੇਖ ਲਓ ਕਿੰਨਾ ਸੋਹਣਾ ਕੰਮ ਹੋਇਆ ਵਾ। ਆ ਲੋ, ਬਾਟਮ ਤੇ ਵੀ ਵਰਕ ਹੋਇਆ ਵਾ। ਆ ਲੋ ਜੀ, ਆ ਦੇਖੋ ਡਿਜ਼ਾਈਨਿੰਗ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਪਿਆਰਾ ਸੂਟ ਹੈ। ਆ ਲੋ, ਆ ਦੇਖੋ ਇੱਕ ਡਿਜ਼ਾਈਨਿੰਗ, ਆ ਲੋ, ਆ ਦੇਖੋ ਇੱਕ ਡਿਜ਼ਾਈਨਿੰਗ, ਇੱਕ ਆ ਦੇਖੋ ਡਿਜ਼ਾਈਨਿੰਗ। ਆਣਾ ਕਿੱਥੇ ਹੈ?
ਏਕੇ ਕਲੈਕਸ਼ਨ, ਮੇਨ ਬਾਜ਼ਾਰ, ਕੁਰਾਲੀ।